ਲੜਾਈ ਦੇ ਰੂਪ ਨੂੰ ਬਦਲ ਪਾ ਕੇ ਇੱਕ ਹੈ ਅਸੀਂ ਇੱਕ ਹੈ ਹਾਏ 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 ਸਾਡੀ ਜਿਹੜੀ ਆਲ ਇੰਡੀਆ ਦੀ ਕਾਲ ਸੀਗੀ ਕਿਉਂਕਿ ਮੇਨ ਸਾਡਾ ਹੈਗਾ ਪੋਸ਼ਨ ਟਰੈਕਰ ਨੂੰ ਲੈ ਕੇ ਦੂਸਰਾ ਹੈਗਾ ਸਾਡਾ ਗ੍ਰੈਸਟੀ ਨੂੰ ਲੈ ਕੇ ਤੀਸਰਾ ਹੈਗਾ ਸਾਡਾ ਮਾਨ ਪੱਤੇ ਦਾ ਵਾਅਦਾ ਕਰਨ ਥਾਕੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਸਨੇ ਜੋ ਵੀ ਕੁਛ ਕਰੇ ਨੇ ਇਹ ਸਾਡੀ ਆਂਗਣਵਾੜੀ ਵਰਕਰਾਂ ਦਾ ਜਿਹੜੇ ਹੈਲਪਰਾਂ ਦੀ ਪ੍ਰੋਮੋਸ਼ਨ ਹੈ ਉਹ ਹੈਲਪਰਾਂ ਦੀ ਪ੍ਰੋਮੋਸ਼ਨ ਵੀ ਇਹ ਕਰ ਦਿੱਤੀ ਆ ਜਦੋਂ ਕਿ ਇੱਕ ਹੈਲਪਰ ਆ ਜਦੋਂ ਉਹਨੇ ਪੜ੍ਹੀ ਹੋਈ ਆ 20-20 ਸਾਲ ਦਾ ਤਜਰਬਾ ਹੁੰਦਾ ਦਾ 15-15 ਸਾਲ ਦਾ ਤਜਰਬਾ ਹੈ ਸਾਡੀ ਡਿਮਾਂਡ ਹੈ ਜਿਸ ਤਰੀਕੇ ਦਾ ਪਹਿਲਾਂ ਹੈਲਪਰ ਦੀ ਪ੍ਰੋਮੋਸ਼ਨ ਮੈਟ੍ਰਿਕ ਦੀ ਵਰਕਰ ਬਣਦੀ ਹੁੰਦੀ ਸੀ ਉਹਦੀ ਪ੍ਰੋਮੋਸ਼ਨ ਉਸੇ ਤਰੀਕੇ ਨਾਲ ਮੈਟ੍ਰਿਕ ਦੀ ਹੋਣੀ ਚਾਹੀਦੀ ਆ ਦੂਸਰੀ ਹੈਗੀ ਆ ਡਿਮਾਂਡ ਕਿਉਂਕਿ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀਆਂ ਸਾਡੀਆਂ ਵਰਕਰਾਂ ਹੈਲਪਰਾਂ ਰਿਟਾਇਰ ਹੁੰਦੀਆਂ ਸੀ ਉਹਨਾਂ ਨੂੰ ਗ੍ਰੈਸਟੀ ਦਾ ਹੱਕ ਮਿਲ ਗਿਆ ਜਿਹੜਾ ਕਿ ਅਸੀਂ ਪੰਜਾਬ ਸਰਕਾਰ ਦੀ ਮੰਤਰੀ ਸਾਹਿਬ ਦੀ ਮੀਟਿੰਗ ਟੀਮ ਰੱਖਿਆ ਵੀ ਸਾਡਾ ਗ੍ਰੈਸਟੀ ਦਾ ਅਸੀਂ ਉਹਨਾਂ ਨੂੰ ਕੋਰਟ ਦੀ ਜਿਹੜੀ ਕਾਪੀ ਵੀ ਦਿੱਤੀ ਵੀ ਸਾਡਾ ਹੈਲਪਰਾਂ ਵਰਕਰਾਂ ਦੀ ਗ੍ਰੈਸਟੀ ਸਾਡੀ ਤੇ ਲਾਗੂ ਕੀਤੀ ਜਾਵੇ ਨਾਲ ਹੀ ਵੀ ਅਸੀਂ ਕਿਹਾ ਵੀ ਤੁਸੀਂ ਮਾਨ ਪੱਤੇ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਡਬਲ ਕਰਾਂਗੇ ਮਾਨ ਪੱਤੇ 'ਤੇ ਵਾਅਦਾ ਕੀਤਾ ਜਾਵੇ ਪਰ ਮੰਤਰੀ ਸਾਹਿਬ ਦਾ ਅਸੀਂ ਕਰ ਰਹੇ ਆ ਮੈਂ ਕਿਹ ਜੀ ਕਦੋਂ ਕਰ ਰਹੇ ਆ ਜਾਂਦੇ ਹੋਏ ਕਰਕੇ ਜਾਣੇ ਆ ਤੇ ਇਸ ਕਰਕੇ ਤੇ ਨਾਲ ਹੀ ਜਿਹੜੀ ਫੀਡ ਆ ਸਾਡੇ 3 ਤੋਂ ਜਿਹੜੇ 6 ਸਾਲ ਦੇ ਬੱਚੇ ਨੇ ਉਹਨਾਂ ਦੀ ਜਿਹੜੀ ਫੀਡ ਆ ਪਹਿਲਾਂ ਬਹੁਤ ਅੱਛੀ ਫੀਡ ਆ ਰਹੀ ਸੀ ਕਿਉਂਕਿ ਉਹਦੇ ਚ ਦੁੱਧ ਆ ਰਿਆ ਸੀ ਅਸੀਂ ਚਾਵਲ ਆ ਜਿਹੜੇ ਉਹਦੇ ਵਿੱਚ ਮਿੱਠਾ ਪਾ ਕੇ ਅਸੀਂ ਵਧੀਆ ਚਾਵਲ ਬਣਾ ਦਿੰਦੇ ਸੀ ਕਦੇ ਨਮਕੀਨ ਚਾਵਲ ਬਣਾ ਦਿੰਦੇ ਸੀ ਤੇ ਅਸੀਂ ਪੰਜੀਰੀ ਸਾਡੇ ਜਿਹੜੇ ਬੱਚੇ ਖੁਸ਼ ਹੋ ਕੇ ਖਾਂਦੇ ਸੀ ਉਹ ਪੰਜਾਬ ਦੀ ਸਰਕਾਰ ਨੇ ਪੰਜੀਰੀ ਵੀ ਬੰਦ ਕਰ ਦਿੱਤੀ ਹੁਣ ਜਿਹੜੀ ਫੀਡ ਆ ਰਹੀ ਆ ਇੰਨੀ ਲੜਾਈ ਹੋਣ ਦੇ ਬਾਵਜੂਦ ਪਤਾ ਨਹੀਂ ਸਰਕਾਰ ਨੂੰ ਉਹਦੇ ਵਿੱਚ ਕੀ ਲੱਭ ਰਿਆ ਜਿਹੜਾ ਇੰਨਾ ਗੰਦਾ ਜਿਹੜਾ ਉਹਦੇ ਵਿੱਚ ਘੀ ਪਾ ਰਹੇ ਨੇ ਪਤਾ ਨਹੀਂ ਰਫਾਈਨਡ ਪਾ ਰਹੇ ਨੇ ਤੇ ਅਸੀਂ ਜੇ ਧੋਂਦੇ ਆ ਉਹ ਚਿੰਬੜ ਜਾਂਦਾ ਦਲੀਆ ਜੇਕਰ ਅਸੀਂ ਨਹੀਂ ਧੋਂਦੇ ਤਾਂ ਉਹ ਗੰਦਾ ਬਣਦਾ ਅਸੀਂ ਕਿਹਾ ਵੀ ਜਿਹੜੀ ਇਹ ਆ ਵੀ ਪਹਿਲਾਂ ਜਿਸ ਤਰੀਕੇ ਦਾ ਨਾਲ ਵੱਖਰੀ ਵੱਖਰੀ ਚੀਜ਼ ਮਿਲਦੀ ਸੀ ਚੀਨੀ ਵੱਖਰੀ ਮਿਲਦੀ ਸੀ ਦੁੱਧ ਵੱਖਰਾ ਮਿਲਦਾ ਸੀ ਘੀ ਵੱਖਰਾ ਅਸੀਂ ਵਧੀਆ ਤਰੀਕੇ ਨਾਲ ਬਣਾ ਲੈਂਦੇ ਸੀ ਵੀ ਉਹ ਫੀਡ ਆ ਜਿਹੜੀ ਗੰਦੀ ਉਹ ਦਿੱਤੀ ਜਾਵੇ ਹੁਣ ਸਰਕਾਰ ਨੇ ਫੈਸਲਾ ਕਰਤਾ ਕਿਉਂਕਿ ਉਹਨਾਂ ਦੀ ਜਿਆਦਾ ਸਰਕਾਰ ਦੇ ਉੱਤੇ ਜਵਾਬਦੇਹਤ ਵੀ ਹੁੰਦੀ ਆ ਵੀ ਤੁਹਾਡੇ ਪੰਜਾਬ ਵਿੱਚ ਕਿਉਂ ਨਹੀਂ ਹੋ ਰਿਹਾ ਆਪਣੀ ਤਾਂ ਤਕਤੂਤ ਦੱਸਦੇ ਨਹੀਂ ਵੀ ਅਸੀਂ ਗੰਦੀ ਫੀਡ ਦੇ ਰਹੇ ਹਾਂ ਅਸੀਂ ਬੱਚੇ ਸਾਡੇ ਪ੍ਰਾਇਮਰੀ ਸਕੂਲਾਂ ਚ ਕਿਸੇ ਸਟੇਟ ਨੇ ਵੀ ਪ੍ਰਾਇਮਰੀ ਸਕੂਲਾਂ ਚ ਨਹੀਂ ਕੀਤਾ ਸਿਰਫ ਪੰਜਾਬ ਦੀ ਸਰਕਾਰ ਨੇ ਪ੍ਰਾਇਮਰੀ ਸਕੂਲਾਂ ਕਿੰ ਤੋਂ 6 ਸਾਲ ਤੋਂ ਬੱਚੇ ਭੇਜਦੇ ਤੇ ਹੁਣ ਕਹਿ ਰਹੇ ਨੇ ਜਿਹੜੀ ਫੀਡ ਆ ਉਹ ਪ੍ਰਾਇਮਰੀ ਸਕੂਲਾਂ ਚ ਵੀ ਜਾ ਕੇ ਦੇਖਿਓ ਤੇ ਤੁਸੀਂ ਮਾਡਲ ਸਕੂਲਾਂ ਚ ਵੀ ਜਾ ਕੇ ਦੇਖੋ ਅਸੀਂ ਇਹ ਜਿਹੜੀ ਸਰਕਾਰ ਆ ਪ੍ਰਾਈਵੇਟ ਨੂੰ ਉੱਪਰ ਚੱਕ ਰਹੀ ਆ ਜਿਹੜੀ ਸਾਡੀ 35 35 40 40 ਸਾਲ ਦੀ ਸਾਡੀ ਵਰਕਰਾਂ ਦੀ ਇੰਨੀ ਉਹਨਾਂ ਨੇ ਤਜਰਬੇ ਨੇ ਉਹਨਾਂ ਦੇ ਪਿੱਛੇ ਘੜੀ ਆ ਤੇ ਫੀਡ ਵੀ ਜਿਹੜੀ ਅੱਗੇ ਸਾਡੀ ਵਰਕਰ ਹੁੰਦੀ ਸੀਗੀ ਉਹ ਫੀਡ ਬਣਾ ਕੇ ਦਿੰਦੀ ਸੀਗੀ ਸਾਡੀ ਹੈਲਪਰ ਇਹ ਹੁਣ ਕਹਿੰਦੇ ਜੀ ਜਿਹੜੇ ਪੈਕਟ ਉਹ ਵੀ ਜਿਹੜੇ ਪੈਕਟ ਵੀ ਦੇ ਰਹੇ ਨਾ ਉਹ ਵੀ ਪੈਕਟ ਸਪੈਰੀ ਡੇਟ ਵਾਲੇ ਦੇ ਰਹੇ ਆ ਤੇ ਹੁਣ ਕਹ ਰਹੇ ਨੇ ਖੋਲ ਕੇ ਦੋ ਅਸੀਂ ਆਪਣੇ ਜੂਨੀਅਰ ਵਾਲਾ ਫੈਸਲਾ ਕੀਤਾ ਸੀ ਕੋਲ ਕੇ ਕੁਝ ਨਹੀਂ ਦੇਣਾ ਜਿੰਨਾ ਜੇ ਸਾਸੀ ਮਹੀਨੇ ਦੀ ਫੀਡ ਦੇਣਿਆ ਮਹੀਨੇ ਦੇ ਅੰਦਰ ਅੰਦਰ ਉਹ ਬੈਨੀਫੀਸ਼ੀਅਰੀ ਕੋਲੇ ਫੀਰ ਆਂਦੀ ਆ ਅਸੀਂ ਪੈਕਟਾਂ ਦੇ ਸਮੇਤ ਫੀਡ ਦੇਣੀ ਆ ਤੇ ਇੱਕ ਤਾਂ ਸਾਡੀ ਜਿਹੜੀ ਹੁਣ ਸਾਡੀ 20 ਦਿਨਾਂ ਦੀ ਛੁੱਟੀ ਸੀਗੀ ਉਹ ਅਸੀਂ ਬਹੁਤ ਲੜਾਈਆਂ ਲੜ ਲੜ ਕੇ ਲਈ ਸੀ ਕਹਿੰਦੇ ਜੇ 20 ਤਰੀਕ ਤੋਂ 20 ਦਿਨਾਂ ਤੋਂ ਪਹਿਲਾਂ ਜਿਹੜੀ ਕੋਈ ਬਾਧੂ ਛੁੱਟੀ ਲਊਗੀ ਤਾਂ ਤਨਖਾਹ ਕੱਟੀ ਜਾਊਗੀ ਤੇ ਨਾਲ ਹੀ ਜਿਹੜੀ ਸਾਡੀ ਇੱਕ ਮਹੀਨੇ ਦੀ ਮੈਡੀਕਲ ਛੁੱਟੀ ਹੁੰਦੀ ਸੀਗੀ ਉਹ ਵੀ ਇਹਨਾਂ ਨੇ ਉਹਦੇ ਵਿੱਚ ਵੀ ਜਿਹੜੇ ਕਹਿੰਦੇ ਜੀ ਇਹ ਇਹ ਪਹਿਲਾਂ ਤਾਂ ਅਸੀਂ ਕਿਸੇ ਵੀ ਪ੍ਰਾਈਵੇਟ ਤੋਂ ਜਿਹੜੇ ਅਸੀਂ ਕਰਵਾ ਸਕਦੇ ਸੀਗੇ ਮੈਡੀਕਲ ਸਰਟੀਫਿਕੇਟ ਹੁਣ ਕਹਿੰਦੇ ਜੀ ਨਹੀਂ ਸਰਕਾਰੀ ਤੋਂ ਕਰੋ ਕੌਣ ਸਰਕਾਰੀ ਕਰੇਗਾ ਅੱਛਾ ਸਰਕਾਰ ਦੇ ਵੀ ਸਰਕਾਰੀ ਇਹਨਾਂ ਦੇ ਵਿੱਚ ਤਾਂ ਜੇ ਕਿਸੇ ਨੂੰ ਦਿੱਕਤ ਹੋ ਜਾਂਦੀ ਹੈ ਕੋਈ ਹੋਰ ਪ੍ਰੋਬਲਮ ਹੋ ਜਾਂਦੀ ਆ ਇਹ ਅਸੀਂ ਕਹਿੰਦੇ ਆ ਵੀ ਉਹ ਟਮਾਟਰ ਤੁਸੀਂ ਕੱਟ ਕੇ ਸਰਕਾਰੀ ਸਕੂਲਾਂ ਦੀ ਜਿੱਥੇ ਅਸੀਂ ਪਹਿਲਾਂ ਜਿਸ ਤਰੀਕੇ ਨਾਲ ਸਾਡਾ ਹੈਗਾ ਸੀ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਉਹਦੇ ਵਿੱਚ ਅਸੀਂ ਮੈਡੀਕਲ ਕਰਾਈਏ ਤੇ ਇਹ ਜਿਹੜੀਆਂ ਮੰਗਾਂ ਨੇ ਸਾਡੀਆਂ ਅਸੀਂ ਕਹੇ ਵੀ ਸਾਡੇ ਕੋਲੇ ਬੱਚੇ ਭੇਜੋ ਸਾਡੀ ਗਰੈਸਟੀ ਲਾਗੂ ਕੀਤੀ ਜਾਵੇ ਦੇ ਨਾਲ ਹੀ ਜਿਹੜੇ ਸਾਡੀਆਂ ਜਿਹੜੀਆਂ ਆਂਗਣ ਵੜੀਆਂ ਦੇ ਰੋਣ ਕਰਨੇ ਜਿਹੜੇ ਬੱਚੇ ਦਾ ਸਾਡੇ ਵਾਪਸ ਕਿਤੇ ਚਾਹ ਪੋਸ਼ਣ ਟਰੈਕਰ ਦਾ ਕਹਿੰਦੇ ਫੇਸ ਆਈਡੀ ਇੱਕ ਜਿਹੜਾ ਪ੍ਰਾਇਮਰੀ ਸਕੂਲ ਚ ਬੱਚਾ ਹੈ ਅਸੀਂ ਉਹਨੂੰ ਉਸੇ ਬੱਚੇ ਨੂੰ ਅਸੀਂ ਲਾਪਤਰੀ ਫੀਡ ਦੇਣੀ ਆ ਉਹਨੂੰ ਕਹਿੰਦੇ ਮੋਬਾਈਲ ਦੇ ਉੱਤੇ ਫੇਸ ਆਈਡੀ ਫੇਸ ਆਈਡੀ ਦੇ ਨਾਲ ਅਸੀਂ ਤਾਂ ਵੀ ਮੋਬਾਈਲ ਸਾਨੂੰ ਤੁਸੀਂ ਦਿੱਤੇ ਨਹੀਂ ਹਥਿਆਰ ਤੁਸੀਂ ਦਿੱਤੇ ਨਹੀਂ ਓਟੀਪੀ ਕਹਿੰਦੇ ਕਿ ਓਟੀਪੀ ਲਓ ਨਾ ਤੋ ਜੇ ਓਟੀਪੀ ਲੈਣੇ ਆ ਜਿਵੇਂ ਮਹਾਰਾਸ਼ਟਰ ਦੇ ਵਿੱਚ ਕੁੜੀਆਂ ਓਟੀਪੀ ਲੈਣ ਗਈਆਂ ਉਹਦੀ ਫੋਟੋ ਕਿੱਤਣ ਗਈਆਂ ਉੱਥੇ ਉਹਨਾਂ ਕੁੜੀਆਂ ਨੂੰ ਇੰਨਾ ਕਟਾਪਾ ਕੀਤਾ ਉਹਨਾਂ ਦੇ ਘਰ ਵਾਲਿਆਂ ਨੂੰ ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਵੀ ਹੋਵੇ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕੀਤੀ ਅਸੀਂ ਉਹਨਾਂ ਨੂੰ ਰਿਕਾਰਡਿੰਗਾਂ ਵਿੱਚ ਪਾਈ ਆਹ ਦੇਖੋ ਜੀ ਇੰਨੀਆਂ ਵਰਕਰਾਂ ਦੇ ਫੋਨ ਆਏ ਨੇ ਆ ਤੁਹਾਡਾ ਨੰਬਰ ਹੈ ਜੀ ਆ ਤੁਹਾਡਾ OTP ਦੋ ਤੁਸੀਂ ਜੇ ਸਾਡੇ ਵਰਕਰਾਂ ਦੇ ਮਨ ਪੈਸੇ ਨਿਕਲ ਗਏ ਕੌਣ ਜ਼ਿੰਮੇਵਾਰ ਅਸੀਂ ਕਹਿ ਵੀ ਅਸੀਂ ਫੇਰ ਸਾਡੀ ਨਹੀਂ ਕਰਨੀ ਅਸੀਂ ਬਕਾਇਦਾ ਰਿਸਟਨ ਦੇ ਸਾਈਨ ਕਰਾਂਗੇ ਜਿਸ ਨੂੰ ਅਸੀਂ ਫੀਡ ਦਿੰਦੇ ਅੱਜ ਕੀ ਕੀਤਾ ਤੁਸੀਂ ਅੱਜ ਦਾ ਪ੍ਰਦਰਸ਼ਨ ਨਹੀਂ ਅੱਜ ਜੇ ਸੀ ਪ੍ਰਦਰਸ਼ਨ ਤੇ ਇਹੀ ਡਿਮਾਂਡਾਂ ਲੈ ਕੇ ਚੱਲਿਆ ਜੇਕਰ ਪੰਜਾਬ ਦੀ ਸਰਕਾਰ ਨੇ ਸਾਡੀਆਂ ਡਿਮਾਂਡਾਂ ਨਾ ਮੰਨੀਆਂ ਤੇ ਅਸੀਂ ਸਟੇਟ ਦੀ ਮੀਟਿੰਗ ਕਰਕੇ ਬਹੁਤ ਵੱਡਾ ਛਲਾਵਾਂਗੇ ਜਿਹੜੀ ਕਿ ਹੈ ਆਪਣੀ ਮਾਨ ਦੀ ਸਰਕਾਰ ਵੱਡੇ ਵੱਡੇ ਵਾਅਦੇ ਕੀਤੇ ਸੀ ਇਹ ਬਿਲਕੁਲ ਵਾਅਦੇ ਦੀ ਝੂਠੇ ਵਾਅਦੇ ਕੀਤੇ ਨੇ ਜੇਕਰ ਉਹਨਾਂ ਨੇ ਨਾ ਲਾਗੂ ਕੀਤੇ ਤੇ ਅਸੀਂ ਇਸ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਵੀ ਸਾਡਾ ਐਮਐਲਏ ਜਾਊਗਾ ਜਿਹੜੇ ਪਿੰਡ 'ਚ ਜਾਊਗਾ ਅਸੀਂ ਉਸ ਐਮਐਲਏ ਦਾ ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਮੰਗਣਾ ਹੈ ਨਹੀਂ ਆਉਣ ਵਾਲੇ ਇਲੈਕਸ਼ਨਾਂ 'ਚ ਪੰਜਾਬ ਦੀ ਸਰਕਾਰ ਪਹਿਲਾਂ ਵੀ ਅਸੀਂ ਅਕਾਲੀਆਂ ਨੇ ਵੀ ਇਹ ਨੋਟਿਸ ਦਿੱਤਾ ਸੀ ਵੀ ਜੇਕਰ ਮੰਗਾਂ ਨਾ ਮੰਨੀਆਂ ਤੋੜੀ ਸਰਕਾਰ ਨਹੀਂ ਆਊਗੀ ਕਾਂਗਰਸ ਨੂੰ ਵੀ ਦਿੱਤਾ ਸੀ ਨਹੀਂ ਆਈ ਐਤਕੀ ਆਮ ਪਾਰਟੀ ਦਾ ਸਾਨੂੰ ਬਹੁਤ ਆਸਾਂ ਸੀਗੇ ਸਾਰੇ ਸਾਰੇ ਮਹਿਕਮਾ ਨੂੰ ਆਸਾਂ ਸੀਗੇ ਕਿਸਾਨਾਂ ਨੂੰ ਆਸਾਂ ਸੀ ਜਿਹੜੇ ਤੇ ਇਹ ਉਹਨਾਂ ਦੀ ਆਸਾਂ ਤੇ ਕਿਹੇ ਤਰ੍ਹਾਂ ਨੇ ਪਿਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਸਭ ਕੁਝ ਮਿਲ ਗਿਆ